Who is Imrankhan? ਅੱਜ ਆਪਾਂ ਗੱਲ ਕਰਦੇ ਹਾਂ ਜੀ ਆਪਣੇ ਨਾਲ ਲੱਗਦੇ ਮੁਲਕ Pakistan ਬਾਰੇ। ਬਸ ਇੱਕ ਆਖਰੀ ਉਮੀਦ ਸੀ Pakistan ਦੀ, ਜਿਹੜਾ Pakistan ਨੂੰ ਸੁਧਾਰ ਸਕਦਾ ਸੀਗਾ। ਇਹਨਾਂ ਦੇ ਕੁਝ ਬੰਦੇ ਨੇ ਦਿਲ 'ਚ ਕਰੋੜ ਵਾਲੀ ਰੱਖਦੇ ਆ, ਜੋ ਨਹੀਂ ਰੱਖਣੀ ਚਾਹੀਦੀ। ਉਹ ਆ ਹੋਰ ਧਰਮ ਨੂੰ ਧਰਮ ਹੀ ਨਹੀਂ ਸਮਝਦੇ। Imrankhan ਦੀ ਇਮਾਨਦਾਰੀ ਦੇ ਬੜੇ ਕਿੱਸੇ ਆ ਤੇ ਧਿਆਨ ਨਾਲ ਸੁਣਿਓ, ਤੁਹਾਨੂੰ ਪਤਾ ਲੱਗ ਜੂ Video 'ਚ। ਮੁਕਾਬਲੇ ਕਰਨਾ ਤਾਂ ਮੁਕਾਬਲਾ ਕਰਦੇ ਆ, ਕੌਣ ਅੱਗੇ ਲੰਘਦਾ ਤਰੱਕੀ 'ਚ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਗੱਲ ਕਰਦੇ ਹਾਂ ਜੀ ਆਪਣੇ ਨਾਲ ਲੱਗਦੇ ਮੁਲਕ Pakistan ਬਾਰੇ ਤੇ ਉੱਥੋਂ ਦੇ ਇੱਕ ਮਸ਼ਹੂਰ ਆਦਮੀ, ਸ਼ਖਸੀਅਤ Imrankhan ਸਾਹਿਬ ਬਾਰੇ। ਤੇ Imrankhan ਸਾਹਿਬ ਕੌਣ ਨੇ, ਪਹਿਲਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ। ਜਿਹਨੂੰ ਪਤਾ ਹੈ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿਉਂਕਿ ਉਹਨਾਂ ਦੀ ਫੈਨ ਫੋਲੋ ਬਹੁਤ ਜ਼ਿਆਦਾ ਹੈ। Imrankhan ਸਾਹਿਬ ਸਾਬਕਾ Primeminister ਰਹੇ ਆ Pakistan ਦੇ। ਤੇ Imrankhan ਦੀ ਤੁਸੀਂ ਫੈਨ ਫੋਲੋ ਦੀ ਆਪਾਂ ਗੱਲ ਕਰ ਰਹੇ ਸੀ, ਉਹਨਾਂ ਦੀ ਫੈਨ ਫੋਲੋ ਬਹੁਤ ਜ਼ਿਆਦਾ ਹੈ। ਤੁਸੀਂ ਐਂ ਲਾ ਲਓ ਹਿਸਾਬ ਵੀ ਇੱਕ ਵਾਰੀ ਜਹਾਜ਼ ਦੇ ਵਿੱਚ ਬੈਠੇ ਹੋ, ਇੱਕ ਬੁੱਕ ਪੜ੍ਹ ਰਹੇ ਸੀ ਤੇ ਬੁੱਕ ਦਾ ਜਿਹੜਾ ਮਤਲਬ ਨਹੀਂ ਹੁੰਦਾ, ਮਤਲਬ ਕਿਹੜੀ ਬੁੱਕ ਉੱਤੇ ਲਿਖਿਆ ਹੁੰਦਾ ਉਹਦੇ ਮੇਨ ਪੇਜ 'ਤੇ, ਤੇ ਉਹ ਕਿਤੇ ਮਤਲਬ ਫੋਟੋ ਦੇ ਵਿੱਚ ਆ ਗਿਆ। ਤੇ ਯਕੀਨ ਮੰਨਿਓ ਤੁਸੀਂ, 24 ਘੰਟਿਆਂ ਦੇ ਵਿੱਚ ਵਿੱਚ ਸਾਰੇ Pakistan 'ਚ ਜਿਹੜੀ ਬੁੱਕ ਆਫ ਸੋਲਡ ਆਊਟ ਹੋ ਗਈ ਸੀ। ਇੰਨੀ ਫੈਨ ਫੋਲੋ ਆ ਬੰਦੇ ਦੀ। ਬਾਕੀ ਹਜੇ ਤੱਕ ਜਿਵੇਂ ਮੈਂ ਪੜ੍ਹਿਆ ਜਾਂ ਸੁਣਿਆ, ਉਸ ਹਿਸਾਬ ਨਾਲ Imrankhan ਬਹੁਤ ਇਮਾਨਦਾਰ Leader ਹੈ, ਜਿੰਨਾ ਵੀ ਆਪਾਂ ਕਹਿ ਦਈਏ। ਹੁਣ ਇਮਾਨਦਾਰੀ ਦਾ ਤੁਸੀਂ ਐਂ ਲਾ ਲਓ ਹਿਸਾਬ ਵੀ Imrankhan ਇਸ ਵਕਤ ਜਿਵੇਂ ਕਿ Pakistan 'ਚ ਹਰੇਕ ਚੰਗੇ Leader ਨਾਲ ਹੁੰਦਾ ਵੀ ਉਹ ਜੇਲ੍ਹ 'ਚ ਨੇ ਤੇ ਕੇਸ ਵੀ ਕੋਈ ਬਾਹਲਾ ਵੱਡਾ ਨਹੀਂ ਗਾ। ਅੱਗੇ ਤੋਸ਼ਾਖਾਨਾ 'ਚ ਇਹਨਾਂ ਨੇ ਘੜੀ ਗਿਫਟ ਕਰਾ ਕੇ ਵੇਚਤੀ, ਉਹ ਵੀ ਪਤਾ ਨਹੀਂ ਕਰੋੜ ਸਵਾ ਕਰੋੜ ਦੀ। ਜਿਹੜਾ ਬੰਦਾ ਇੱਕ ਸਾਈਨ ਕਰਕੇ ਚੀਜ਼ ਵੇਚਦੇ ਤਾਂ ਪਤਾ ਨਹੀਂ ਕਿੰਨੇ ਕਰੋੜਾਂ ਦੀ ਵਿਕ ਜੂਗੀ, ਉਸ 'ਤੇ ਇਲਜ਼ਾਮ ਲਾਇਆ ਇਹਨਾਂ ਨੇ। ਅੱਛਾ ਫਿਰ ਜੀ ਇੱਥੇ ਸਮਝੌਤੇ ਬੜੇ ਹੁੰਦੇ ਆ। ਜੇਲ੍ਹ ਦੇ ਵਿੱਚ ਉਹਦੇ ਨਾਲ ਸਮਝੌਤਾ ਕਰਨ ਦੀ ਕੋਸ਼ਿਸ਼ ਕਰੀ ਗਈ ਵੀ ਤੂੰ ਪਹਿਲਾ ਸਮਝੌਤਾ ਐਂ ਸੀ ਵੀ ਤੂੰ ਲੰਡਨ ਜਾ ਵੜਾ ਸਾਰਾ ਕੁਝ ਛੱਡ ਕੇ। ਉਹ ਕਹਿੰਦਾ ਜੀ ਮੈਂ ਆਪਦੇ ਮੁਲਕ 'ਚ ਹੀ ਰਹੂੰਗਾ ਪਰ ਦੇਸ਼ ਕਦੇ ਨਹੀਂ ਛੱਡਦਾ। ਚਲੋ ਦੂਜਾ ਸਮਝੌਤਾ ਇਹਨੂੰ ਆਂਹਦੇ ਜੀ ਤੂੰ ਐਂ ਕਰ ਵੀ ਬੋਲੀ ਨਾ ਕੁਛ, ਵੀ ਘਰੇ ਬੈਠਾ ਰਹਿ ਆਪਦਾ, ਰਾਜਨੀਤੀ ਤੋਂ ਦੂਰ ਹੋ ਜਾ। ਇਹ ਕਹਿੰਦਾ ਨਹੀਂ ਜੀ ਐਂ ਵੀ ਨਹੀਂ ਕਰਦਾ ਮੈਂ। ਮਤਲਬ ਕੁੱਲ ਮਿਲਾ ਕੇ ਮੰਨਿਆ ਨਹੀਂ ਇਹ। ਤੇ ਇਸ ਟਾਈਮ ਮੈਨੂੰ ਲੱਗਦਾ ਸ਼ਾਇਦ ਮੈਂ ਜੇ ਗਲਤ ਨਾ ਹੋਵਾਂ ਤਾਂ ਅਡਾਲਾ ਹੈਗਾ ਕੋਈ ਅਡਾਲਾ ਜੇਲ੍ਹ ਸ਼ਾਇਦ, ਉੱਥੇ ਨੇ। ਤੇ ਕੈਦੀ ਨੰਬਰ 804 ਕਿਹਾ ਜਾਂਦਾ ਇਹਨਾਂ ਤੇ, ਮਤਲਬ 804 ਕੈਦੀ ਨੰਬਰ ਹੋਣ ਕਰਕੇ ਕਈ ਇਹਨਾਂ ਨੇ ਮਤਲਬ Pakistan ਦੇ ਵਿੱਚ ਮਤਲਬ ਬਥੇਰਾ ਕੁਛ ਬਣਾਇਆ ਹੋਇਆ, ਮਤਲਬ ਜਿਵੇਂ ਆਪਾਂ ਸ਼ਾਇਰੀ ਕਹਿ ਦਈਏ ਜਾਂ ਕਿੱਸੇ ਕਹਿ ਦਈਏ, ਬਣਾਏ ਹੋਏ ਇਹਨਾਂ ਨੇ ਛੋਟੇ ਛੋਟੇ, ਵੀ ਕੈਦੀ ਨੰਬਰ 804, ਗਰੀਬਾਂ ਦਾ ਯਾਰ, ਮਤਲਬ ਇਹੋ ਜਿਹਾ ਕੁਛ ਬਹੁਤ ਬਣਾਇਆ ਹੋਇਆ, ਕਿਉਂਕਿ Pakistan ਦੇ ਵਿੱਚ imrankhan ਨੂੰ ਪਿਆਰ ਲੋਕ ਬਹੁਤ ਕਰਦੇ ਆ। ਤੇ ਜ਼ਿਆਦਾਤਰ ਹੀ ਤੁਹਾਨੂੰ ਉੱਥੇ ਮਤਲਬ ਜਿਹੜੇ ਝੰਡੇ ਦੇਖਣ ਨੂੰ ਮਿਲਣਗੇ, ਉਹ imrankhan ਦੀ ਪਾਰਟੀ ਦੇਖਣ ਨੂੰ ਮਿਲਣਗੇ। ਹੁਣ ਆਪਾਂ ਗੱਲ ਕਰਦੇ ਹਾਂ imrankhan ਦੇ ਬਚਪਨ ਵੇਲੇ। imrankhan ਦੱਸਦਾ ਹੁੰਦਾ ਆਪ ਵੀ ਜਦੋਂ ਮੈਂ ਪਹਿਲੀ ਵਾਰੀ Cricket ਟੂਰਨਾਮੈਂਟ ਵੇਖਣ ਗਿਆ, ਗਦਾਫੀ ਸਟੇਡੀਅਮ ਹੈ ਇੱਥੇ ਲਾਹੌਰ ਮੈਨੂੰ ਲੱਗਦਾ, ਤੇ ਉੱਥੇ ਆਪਦੀ ਮੰਮੀ ਨਾਲ ਵੇਖਣ ਗਿਆ ਸੀਗਾ। ਤੇ ਆਦਾ ਉਹਦੀ ਮੈਂ ਮਨ 'ਚ ਧਾਰ ਲਿਆ ਸੀ ਵੀ ਮੈਂ ਵੱਡਾ ਹੋ ਕੇ ਕ੍ਰਿਕਟਰ ਬਣੂੰਗਾ। ਕ੍ਰਿਕਟਰ ਬਣਿਆ, ਖੇਡਿਆ, ਉਨੀ ਸਫਲਤਾ ਹਾਸਲ ਨਹੀਂ ਹੋਈ। ਫਿਰ ਮਿਹਨਤ ਕਰੀ ਕਈ ਸਾਲ, ਫਿਰ Pakistan ਟੀਮ ਦਾ captain ਬਣਿਆ ਤੇ ਨਾਲ ਦੀ ਨਾਲ ਵਰਲਡ ਕੱਪ ਵੀ ਲੈ ਕੇ ਆਇਆ imrankhan। ਤੇ ਬੰਦਾ ਮਤਲਬ ਨਾ ਆਪਾਂ Punjabi 'ਚ ਨਹੀਂ ਕਹਿੰਦੇ, ਚੀੜਾ ਬਹੁਤ ਹੈ, ਚੀੜਾ ਤੇ ਮਿਹਨਤੀ, ਜਿਹੜੀ ਚੀਜ਼ ਨੂੰ ਹੱਥ ਪਾ ਲੇ ਛੱਡਦਾ ਨਹੀਂ ਛੇਤੀ ਕਿਤੇ, ਉਹਨੂੰ ਲਏ ਬਿਨਾਂ, ਜਿੱਤੇ ਬਿਨਾਂ। ਤੇ ਫਿਰ ਜੀ ਇਹਨਾਂ ਨੇ ਮਤਲਬ ਜਿਵੇਂ ਹਾਲਾਤ ਸੀ Pakistan ਦੇ, ਉਸ ਹਿਸਾਬ ਨਾਲ ਫਿਰ ਇਹਨੇ ਸੋਚਿਆ ਵੀ ਚਲੋ ਵੀ ਆਪਾਂ ਸੁਧਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ ਲਈ ਆਪਾਂ ਨੂੰ ਆਉਣਾ ਪਊਗਾ ਰਾਜਨੀਤੀ 'ਚ। ਫਿਰ ਜੀ imrankhan ਨੇ ਬਹੁਤ ਸਾਲ ਪਹਿਲਾਂ ਪਾਰਟੀ ਬਣਾਈ ਆਪਦੀ, ਹੁਣ ਮੈਨੂੰ ਯਾਦ ਨਹੀਂ, 1900 ਕੁਛ ਸ਼ਾਇਦ ਬਣਾਈ ਸੀ, ਜਦੋਂ ਮਤਲਬ ਇਕੱਲਾ ਕੰਪੇਨਿੰਗ ਕਰਦਾ ਹੁੰਦਾ ਸੀ। ਤੇ ਫਿਰ ਜੀ ਮਿਹਨਤ ਕਰਦਾ ਗਿਆ, ਲੋਕ ਜੁੜਦੇ ਗਏ। ਤੇ ਤੁਸੀਂ ਲਾ ਲਓ ਹਿਸਾਬ ਵੀ ਆ ਜਦੋਂ ਪਿਛਲਾ ਸੀਗਾ ਆਪਣਾ ਪੀਰੀਅਡ, ਉਦੋਂ imrankhan Pakistan ਦਾ Primeminister ਬਣ ਗਿਆ ਤੇ ਬਥੇਰੇ ਕੰਮ ਕਰੇ, ਹਸਪੀਟਲ ਬਣਾਏ, ਜਿੰਨਾ ਕੁ ਆਪਾਂ ਸੁਣਦੇ ਹਾਂ, ਫ੍ਰੀ ਇਲਾਜ ਕਰੇ ਗਏ। ਉਹਦੇ ਵਿੱਚ ਐਂ ਹੁੰਦਾ ਸੀ ਵੀ ਭਾਵੇਂ imrankhan ਦਾ ਯਾਰ ਆ, ਦੋਸਤ ਆ, ਹਰੇਕ ਦੀ ਵਾਰੀ ਆਉਣੀ ਹੈ ਤੇ ਵਾਰੀ ਸਿਰ ਵਾਰੀ ਆਉਣੀ ਹੈ। ਤੇ ਐਂ ਚੱਲਦਾ ਗਿਆ ਤੇ ਵਿੱਚ ਦੀ ਮਤਲਬ ਜਿਵੇਂ ਇਹਨਾਂ ਦੇ ਚੱਲਦਾ ਹੁੰਦਾ Pakistan 'ਚ, ਉਹਨੂੰ ਧੋਖੇ ਨਾਲ ਗੱਦੀ ਤੋਂ ਲਾਹ ਤਾ, ਮਤਲਬ ਧੋਖੇ ਨਾਲ Primeminister ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਮੈਨੂੰ ਲੱਗਦਾ 3 ਸਾਲ ਕਰੀ ਸੀ ਕਿ 3.5 ਸਾਲ ਕਰੀ ਸੀ। ਤੇ ਫਿਰ ਦੂਜਿਆਂ ਦੇ ਹੱਥ ਕਮਾਂਡ ਆ ਗਈ। ਤੇ ਹੁਣ ਪਿੱਛੇ ਇਲੈਕਸ਼ਨ ਹੋਏ ਸੀਗੇ, ਤੁਸੀਂ ਯਕੀਨ ਮੰਨਿਓ, ਸੁਣ ਕੇ ਹੈਰਾਨ ਰਹਿ ਜਾਓਗੇ, ਜਿਹਨੂੰ ਪਤਾ ਉਹਨੂੰ ਤਾਂ ਪਤਾ ਹੈ। ਪਹਿਲੀ ਗੱਲ ਤਾਂ ਜੀ ਇਹਨਾਂ ਨੇ ਸਾਰੇ ਰਾਹ ਬੰਦ ਕਰਤੇ ਵੀ imrankhan campaigning ਨਹੀਂ ਕਰ ਸਕਦਾ, ਨਾ ਆਨਲਾਈਨ ਨਾ ਆਫਲਾਈਨ, ਕਿਸੇ ਤਰੀਕੇ ਨਾਲ। ਫਿਰ ਜੀ imrankhan ਦੀ ਜਿਹੜੀ ਪਾਰਟੀ, ਉਹਦਾ ਨਾਂ PTI ਹੈ। ਫਿਰ ਜੀ imrankhan ਤੋਂ ਮਤਲਬ ਉਹ ਪਾਰਟੀ ਦਾ ਨਾਂ ਹੀ ਖੋਹ ਲਿੱਤਾ ਗਿਆ। ਜਿੰਨੇ imrankhan ਦੇ ਜਿਹੜੇ MLA ਹੁੰਦੇ ਆ ਜਾਂ ਪਾਰਟੀ ਵਰਕਰ ਹੈ, ਜੋ ਵੀ ਹੈ, ਜੋ ਖੜਾ ਹੋਇਆ ਸੀ, ਉਹਨਾਂ ਤੋਂ ਸਾਰਿਆਂ ਤੋਂ ਉਹਨਾਂ ਨਿਸ਼ਾਨ ਖੋਹ ਲਏ ਪਾਰਟੀ ਦੇ। ਜਿਵੇਂ ਆਪਾਂ ਕਾਂਗਰਸ ਤੋਂ ਖੋਹ ਲੈਣ ਜਾਂ ਅਕਾਲੀ ਦਲ ਤੋਂ ਤੱਕੜੀ ਖੋਹ ਲੈਣਾ, ਆਹ ਕਹਾਣੀ ਸੀ। ਤੁਸੀਂ ਯਕੀਨ ਮੰਨੋਗੇ, ਜਿੰਨੇ MLA ਉੱਠੇ ਸੀ imrankhan ਦੇ, ਸਾਰੇ ਆਜ਼ਾਦ ਉੱਠੇ ਸੀ। ਕਿਸੇ ਦਾ ਚੋਣ ਨਿਸ਼ਾਨ ਲੋਟਾ ਸੀ, ਕਿਸੇ ਦਾ ਕੁਰਸੀ ਸੀਗਾ, ਤੇ ਉਹ ਸਾਰੇ ਤਕਰੀਬਨ ਜਿੱਤਣ ਵਾਲੀ ਗੱਲ ਸੀ, ਸਾਰੇ ਜਿੱਤ ਗਏ ਇੱਕ ਹਿਸਾਬ ਦੇ ਸਾਰੇ। ਮੈਂ ਤਾਂ ਆਹਨਾ ਹੈਗਾ ਜੀ, ਮਤਲਬ ਉਦਾਹਰਨ ਤੌਰ 'ਤੇ ਆਪਾਂ 100 ਦੇ ਵਿੱਚੋਂ ਲਾ ਲਈਏ 80 ਜਿੱਤ ਜਾਣ, ਆਜ਼ਾਦ, ਇੱਕ ਤਾਂ ਹੋਵੇ ਪਾਰਟੀ ਦਾ ਚੋਣ ਨਿਸ਼ਾਨ ਜਿੱਤਣਾ ਸੌਖਾ ਹੈ, ਇੱਕ ਬੰਦਾ ਆਜ਼ਾਦ, ਦੇਖੋ ਤੁਸੀਂ। ਫਿਰ ਜੀ ਜਿਵੇਂ ਇਹਨਾਂ ਦੇ ਹੁੰਦਾ ਤੇ ਇਹਨਾਂ ਨੇ ਰਿਜ਼ਲਟ ਨਹੀਂ ਆਉਣ ਦਿੱਤਾ 3 ਦਿਨ। ਕਈ ਐਮਐਲਏ ਨੂੰ ਤਾਂ ਜੀ ਇੱਕ ਪੇਪਰ ਹੁੰਦਾ ਇਹਨਾਂ ਦੇ, ਫਾਰਮ ਹੁੰਦਾ, ਪਤਾ ਨਹੀਂ ਕਿੰਨੇ ਨੰਬਰ ਹੁੰਦਾ, ਉਹ ਫਾਰਮ ਵੀ ਦੇਤਾ ਵੀ ਤੁਸੀਂ ਐਮਐਲਏ ਬਣ ਗਏ, ਫਿਰ ਵੀ ਰਿਜ਼ਲਟ ਡਿਕਲੇਅਰ ਨਹੀਂ ਕਰਿਆ ਤੇ 3-4 ਦਿਨਾਂ ਬਾਅਦ ਰਿਜ਼ਲਟ ਡਿਕਲੇਅਰ ਕਰਿਆ, ਉਹ 'ਚ imrankhan ਨੂੰ ਇਹਨਾਂ ਨੇ ਹਰਾਤਾ। ਹਾਲਾਂਕਿ ਸਾਰੀ ਦੁਨੀਆ ਨੂੰ ਪਤਾ ਵੀ ਜਿੱਤ ਗਿਆ ਸੀਗਾ। ਵੇਖ ਲਓ ਵੀ ਇਹੋ ਜਿਹੇ ਹਾਲਾਤ ਆ ਉੱਥੇ, ਤੇ ਉਹ ਹਜੇ ਵੀ ਵਿਚਾਰਾ ਜੇਲ੍ਹ 'ਚ ਹੀ ਬੈਠਾ ਹੈ। ਪਰ ਤੁਸੀਂ ਲਾ ਲਓ ਹਿਸਾਬ ਵੀ Pakistan ਦੇ ਲਈ ਆਖਰੀ ਉਮੀਦ imrankhan ਸੀਗਾ। ਤੇ ਇਹ ਕੁਛ ਅਸੀਂ ਇੱਜ਼ਤ ਥੋੜ੍ਹੀ ਤਾਂ ਕਰਦੇ ਹਾਂ, ਇੱਕ ਤਾਂ ਇਹਨੇ ਜੀ ਆਪਣਾ ਕਰਤਾਰਪੁਰ ਸਾਹਿਬ ਵਾਲਾ ਲਾਂਘਾ ਖੋਲ੍ਹਿਆ ਸੀ imrankhan ਨੇ, ਜੋ ਸਾਡੇ ਲਈ ਬਹੁਤ ਵੱਡੀ ਗੱਲ ਹੈ। ਦੂਜੀ ਗੱਲ, ਇਹ ਪਹਿਲਾ ਮੁਸਲਿਮ Leader ਹੋਇਆ ਜੀ ਜਿਹਨੇ ਬਾਬਾ ਜੀ ਨਾਨਕ ਦੀ ਫੋਟੋ ਆਪਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਪਾਈ ਸੀ ਜਨਮ ਦਿਨ ਵੇਲੇ। ਵੇਖ ਲਓ ਤੁਸੀਂ ਵੀ ਇੱਕ ਮੁਸਲਿਮ Leader ਹੋ ਕੇ। ਇਹ ਗੱਲ ਮੈਂ ਕਿਉਂ ਕਹਿ ਰਿਹਾ, ਕਿਉਂਕਿ ਨਾ ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਵੀ Pakistan ਦੇ ਲੋਕ ਕਿਵੇਂ ਸੋਚਦੇ ਆ ਦੂਜੇ ਧਰਮਾਂ ਬਾਰੇ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸਾਰੇ ਨਹੀਂ, ਪਰ ਉੱਥੇ ਜ਼ਿਆਦਾਤਰ ਸੋਚਦੇ ਆ, ਆਪਣੇ ਵੀ ਹੋਣਗੇ ਪਰ ਆਪਣਾ ਉਨੇ ਨਹੀਂ ਜਿੰਨੇ ਉੱਥੇ ਆ। ਅੱਛਾ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਮਾਨਦਾਰ ਮੈਂ ਕਿਉਂ ਕਹਿਣਾ ਹੈਗਾ, ਕਿਉਂਕਿ ਇਹਨਾਂ ਦੇ ਰਿਵਾਜ ਹੁੰਦਾ ਵੀ ਵਿਆਹ ਜ਼ਿਆਦਾਤਰ ਇਹ ਮਤਲਬ ਜ਼ਿਆਦਾ ਹੁੰਦੇ ਇਹਨਾਂ ਦੇ ਇੱਕ ਨਾਲੋਂ, imrankhan ਦੇ ਵੀ ਜ਼ਿਆਦਾ ਹੋਏ ਆ। ਤੇ ਉਹਨਾਂ ਦੀ ਵਾਈਫ ਹੈ ਜਿਹੜੀ ਲੰਡਨ ਤੋਂ ਸੀਗੀ, ਮੇਬੀ ਜਮੇਰਾ ਖਾਨ ਸ਼ਾਇਦ, ਇਹੋ ਜਿਹਾ ਕੁਛ ਨਾਂ ਸੀਗਾ। ਤੇ ਉਹ ਤੋਂ ਬਾਅਦ ਤਾਂ ਹੁਣ ਤਾਂ ਉਹਨਾਂ ਦੀ ਵਾਈਫ ਬੀਬੀ ਬੁਸ਼ਰਾ। ਤੇ ਜੀ ਉਹ ਜਦੋਂ ਉਹਨਾਂ ਨੇ ਮਤਲਬ ਤਲਾਕ ਲੈਣਾ ਸੀ imrankhan ਤੋਂ, ਤਲਾਕ ਉਹ ਤਾਂ ਲੈ ਰਹੇ ਸੀ ਕਿਉਂਕਿ Pakistan ਦੇ ਵਿੱਚ ਉਹਨਾਂ ਨੂੰ ਤੇ ਜਿਹੜੀ imrankhan ਦੀ ਵਾਈਫ ਹੈ ਤੇ ਉਹਨਾਂ ਦੇ ਬੱਚਿਆਂ ਨੂੰ ਤੰਗ ਕਰਿਆ ਜਾਂਦਾ ਸੀ ਉੱਥੇ, ਤੁਹਾਨੂੰ ਪਤਾ ਹੀ ਹੈ। ਤੇ imrankhan ਨੂੰ ਵੀ ਬਹੁਤ ਤੰਗ ਕਰਿਆ ਜਾਂਦਾ ਸੀ, ਪਤਾ ਨਹੀਂ ਕਿੰਨੇ ਮੁਕੱਦਮੇ ਪਾਤੇ ਇੱਥੇ। ਤੇ ਉਹ ਐਂ ਆਂਹਦੀ ਸੀ ਵੀ ਜਾਂ ਤੁਸੀਂ ਛੱਡ ਕੇ ਲੰਡਨ ਚੱਲੋ ਸਾਡੇ ਨਾਲ ਤੇ ਜਾਂ ਫਿਰ ਵੀ ਤਲਾਕ ਦੇ ਦਿਓ। ਫਿਰ ਜੀ imrankhan ਮੰਨਿਆ ਨਹੀਂ, ਉਹ ਕਹਿੰਦਾ ਮੈਂ ਦੇਸ਼ ਛੱਡ ਕੇ ਨਹੀਂ ਜਾਂਦਾ, ਤੁਹਾਨੂੰ ਪਤਾ ਹੀ ਹੈ। ਫਿਰ ਬਈ ਤਲਾਕ ਹੋਇਆ ਉੱਥੇ। ਉੱਥੇ ਪਤਾ ਕੀ ਰੂਲ ਹੈ ਉੱਥੇ ਲੰਡਨ ਦੇ ਵਿੱਚ? ਇਹ ਰੂਲ ਹੈ ਵੀ ਜਿੰਨੀ ਪ੍ਰਾਪਰਟੀ, ਜਿੰਨਾ ਮੈਂ ਸੁਣਿਆ ਵੀ ਜਿਵੇਂ ਪ੍ਰਾਪਰਟੀ ਹੈ ਬੰਦੇ ਕੋਲ ਵੱਧ ਹੈ ਜਾਂ ਬੁੜੀ ਕੋਲ ਵੱਧ ਹੈ, ਉਹ ਪ੍ਰਾਪਰਟੀ ਦਾ ਅੱਧਾ ਅੱਧਾ ਹੋਣਾ ਹੁੰਦਾ। ਤੇ ਜਿਹੜੀ imrankhan ਦੀ ਵਾਈਫ ਸੀ ਬਹੁਤ ਜ਼ਿਆਦਾ ਅਮੀਰ ਸੀ ਤੇ imrankhan ਦੇ ਮੁਕਾਬਲੇ ਉਹਦੇ ਕੋਲ ਬਹੁਤ ਜ਼ਿਆਦਾ ਮਤਲਬ ਧਨ ਦੌਲਤ ਸੀ, ਪੈਸਾ ਸੀ, ਪ੍ਰਾਪਰਟੀ ਸੀਗੀ। ਪਰ imrankhan ਨੇ ਕੋਰਟ ਦੇ ਵਿੱਚ ਇਹ ਕਹਿਤਾ ਵੀ ਮੈਨੂੰ ਇਹਨਾਂ ਦੀ ਪ੍ਰਾਪਰਟੀ 'ਚ ਕੁਛ ਨਹੀਂ ਚਾਹੀਦਾ। ਹਾਲਾਂਕਿ ਅੱਧੀ ਅੱਧੀ ਹੋਣੀ ਸੀ, imrankhan ਨੂੰ ਵੀ ਆਉਣੀ ਸੀ। imrankhan ਕਹਿੰਦਾ ਵੀ ਇਹ ਇੱਕ ਬਹੁਤ ਵਧੀਆ ਮਾਂ ਹੈ ਤੇ ਸਾਰੀ ਪ੍ਰਾਪਰਟੀ ਇਹਨੂੰ ਮਿਲਣੀ ਚਾਹੀਦੀ ਹੈ, ਤੇ ਫਿਰ ਉਹ ਸਾਰੀ ਪ੍ਰਾਪਰਟੀ ਉਹਨਾਂ ਕੋਲ ਹੀ ਹੈ। imrankhan ਨੇ 'ਚ 1 ਰੁਪਈਆ ਨਹੀਂ ਲਿਆ, ਦੇਖ ਲਓ ਤੁਸੀਂ। ਤੇ ਬੱਚੇ ਵੀ ਉਹਨਾਂ ਕੋਲੋਂ ਅਕਸਰ ਮਿਲਣ ਆਉਂਦੇ ਰਹਿੰਦੇ ਆ imrankhan ਨੂੰ। ਹੁਣ ਤਾਂ ਪਤਾ ਨਹੀਂ ਉਹ ਜੇਲ੍ਹ 'ਚ ਗਏ ਵੇ ਆ, ਹੁਣ ਤਾਂ ਸਾਲ ਤੋਂ ਉੱਤੇ ਟਾਈਮ ਹੋ ਗਿਆ। ਤੇ ਜਿਹੜੇ ਪੱਕੇ ਸਪੋਰਟਰ ਸੀ imrankhan ਦੇ, ਉਹ ਵੀ ਜੇਲ੍ਹ 'ਚ ਨੇ, ਬੀਬੀ ਬੁਸ਼ਰਾ ਵੀ ਕਹਿੰਦੇ ਜੇਲ੍ਹ 'ਚ ਹੈ। ਆਏਂ ਆ ਹਾਲਾਤ।
ਪਰ ਮੈਂ ਦੱਸਦਾ Pakistan ਕੋਲੇ ਆਖਰੀ ਉਮੀਦ ਸੀਗੀ ਇਹ, ਇਦੋਂ ਵਧੀਆ ਕੋਈ Leader ਨਹੀਂ ਮਿਲਣਾ ਉਹਨਾਂ ਨੂੰ ਜਿਹੜਾ Pakistan ਦੀ ਹਾਲਤ ਸੁਧਾਰ ਸਕਦਾ ਸੀ, ਇੱਕ ਚੰਗਾ ਬੰਦਾ ਸੀਗਾ। ਬਾਕੀ ਵੇਖੋ ਹੁਣ ਜਿਵੇਂ ਪੜ੍ਹਿਆ ਸੁਣਿਆ ਆਪਾਂ ਤੁਹਾਨੂੰ ਦੱਸਤਾ। ਤੇ ਦੂਜੀ ਗੱਲ ਦੋਸਤੋ ਆਏ ਆ ਵੀ ਹੁਣ ਆਪਾਂ ਗੱਲ ਕਰਦੇ Pakistan ਬਾਰੇ। Pakistan ਬਾਰੇ ਤੁਸੀਂ ਸਾਰੇ ਜਾਣਦੇ ਹੋ ਵੀ ਕਿਹੋ ਜਿਹਾ ਮੁਲਕ ਹੈ। Pakistan ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਮਾਨਦਾਰ ਬੰਦੇ ਨੂੰ ਠੋਕਿਆ ਜਾਂਦਾ, ਉਹਨੂੰ ਕਹਿੰਦੇ ਚਲੋ ਵੀ ਜੇਲ੍ਹ 'ਚ। ਬਥੇਰੇ ਕੇਸ ਹੋਏ ਆ, ਤੁਸੀਂ ਵੇਖ ਲਓ ਵੀ ਕਿੰਨੇ Primeminister ਜਿਹੜੇ ਜੇਲ੍ਹਾਂ 'ਚ ਰਹੇ ਆ ਤੇ ਉਸ ਤੋਂ ਬਾਅਦ ਉਹਨੇ ਕੀ ਕੀ ਸਜ਼ਾਵਾਂ ਭੋਗੀਆਂ। ਤੇ ਉੱਥੇ ਜਿਹੜਾ ਅਮੀਰ ਬੰਦਾ ਦਿਨੋਂ ਦਿਨ ਅਮੀਰ ਹੁੰਦਾ ਜਾਂਦਾ, ਜਿਹੜਾ ਗਰੀਬ ਹੈ ਦਿਨੋਂ ਦਿਨ ਗਰੀਬ ਹੁੰਦਾ ਜਾਂਦਾ। ਤੇ ਕਈਆਂ ਕੋਲ ਤਾਂ ਬੇਹਿਸਾਬਾ ਪੈਸਾ, ਤੁਸੀਂ ਸੋਚ ਨਹੀਂ ਸਕਦੇ, ਤੇ ਕਈ ਵਿਚਾਰੇ ਪੂਰੇ ਫੁੱਲ ਗਰੀਬ ਹੈ। ਤੇ Pakistan ਦੇ ਵਿੱਚ ਨਾ ਲੋਕ ਕਈ ਬਾਹਲੇ ਕੱਟੜ ਨਜਾਇਜ਼ ਹੀ, ਇੱਥੇ ਵੀ ਹੈਗੇ ਆ, ਪਰ ਇੰਨੇ ਨਹੀਂ ਹੁੰਦੇ। ਉਹ ਐਂ ਸਮਝਦੇ ਆ ਵੀ ਸਾਡੇ ਧਰਮ ਤੋਂ ਬਿਨਾਂ ਹੋਰ ਧਰਮ ਹੀ ਹੈ ਨਹੀਂ। ਹਾਲਾਂਕਿ ਇਹ ਚੀਜ਼ ਨਹੀਂ ਕਹਿਣੀ ਚਾਹੀਦੀ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਆਪਸ ਦੇ ਵਿੱਚ ਭਾਈ ਭਾਈ, ਤਾਂ ਕਰਕੇ ਰਲ ਮਿਲ ਕੇ ਰਹਿਣਾ ਚਾਹੀਦਾ। ਤੇ ਤੁਸੀਂ ਕਦੇ ਵਾਸਤੇ ਵੇਖ ਲਓ, ਕੋਈ ਕਮੈਂਟ ਕਰਦੇ ਨਾ, ਜਿਵੇਂ ਕੋਈ ਕੁਛ ਹੀ ਕਹਿ ਦੇ ਤੇ ਇੰਨਾ ਥੱਲੇ ਜ਼ਿਆਦਾ ਪੁੱਠਾ ਬੋਲਦੇ ਕਿਸੇ ਨੂੰ, ਇਹ ਐ ਨਹੀਂ ਚਾਹੀਦਾ। ਤੇ ਹੁਣ ਆਪਣਾ ਇੱਕ ਸਿੱਖ ਭਾਈ ਸੀਗਾ, ਉਹ ਰਮਜ਼ਾਨ ਤੇ ਲੰਗਰ ਖਵਾ ਰਿਹਾ ਸੀ ਸਾਰੇ ਮੁਸਲਮਾਨੀ ਭਾਈਆਂ ਨੂੰ, ਵਧੀਆ ਭਾਈਚਾਰਾ ਕਾਇਮ ਸੀਗਾ। ਤੇ ਥੱਲੇ ਲੋਕ ਕਮੈਂਟ ਕਰੀ ਜਾਣ ਵੀ ਇਹਨੂੰ ਧਰਮ ਚੇਂਜ ਕਰ ਲੈਣਾ ਚਾਹੀਦਾ, ਸਾਡੇ ਧਰਮ 'ਚ ਆ ਜਾਣਾ ਚਾਹੀਦਾ। ਇੱਕ ਤਾਂ ਵਿਚਾਰਾ ਸੇਵਾ ਕਰੀ ਜਾਂਦਾ, ਵੀ ਐਂ ਸੋਚ ਘਟ ਗਿਆ ਇਹਨਾਂ ਦੀ। ਬਾਕੀ ਜੇ ਆਪਾਂ ਕਰੀਏ ਪਿੱਛੇ ਪਿੱਛੇ ਆਪਣੇ ਨਾਲ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਪਿੱਛੇ ਜਿੰਨਾ ਵੀ ਕਹਿ ਦਈਏ। ਤੁਸੀਂ ਯਕੀਨ ਮੰਨੋਗੇ, ਜਿਹੜੀ ਪਾਣੀ ਦੀ ਰੌਡ ਨਹੀਂ ਹੁੰਦੀ, ਰੌਡ ਪਾਣੀ ਗਰਮ ਕਰਨ ਵਾਲੀ, ਆਪਣੇ ਕਿੰਨੇ ਸਾਲ ਪਹਿਲਾਂ ਆ ਕੇ ਬੰਦ ਬੁੰਦ ਵੀ ਹੋ ਗਈ, ਇਹਨਾਂ ਦੇ ਹੁਣ ਆਈ ਆ ਉਹ। ਤੇ ਉਹਦੀਆਂ Video ਪਾਈ ਜਾਂਦੇ ਆ ਵੀ ਪਾਣੀ ਦੇਖੋ ਐਂ ਗਰਮ ਹੋ ਜਾਂਦਾ ਰੌਡ ਨਾਲ। ਮੈਂ ਤਾਂ ਹੈਰਾਨ ਹੀ ਰਹਿ ਗਿਆ। ਪਿੱਛੇ ਹੋਣ ਦਾ ਕਾਰਨ ਹੈ ਇੱਥੋਂ ਦੇ Leader, ਉਹ ਉਹਨਾਂ ਦਾ ਦਿਮਾਗ ਹੀ ਹੋਰ ਹਿਸਾਬ ਦਾ, ਆਪਣੇ ਨਾਲ ਕੰਮ ਹੀ ਨਹੀਂ, ਉਹ ਅੱਗੇ ਵਧਣ ਬਾਰੇ ਸੋਚਦੇ ਨਹੀਂ ਸਾਰਾ ਦਿਨ। ਅੱਛਾ, ਇੱਕ ਗੱਲ ਹੋਰ ਦੱਸਾਂ ਤੁਹਾਨੂੰ, ਇਹਨਾਂ ਨੂੰ ਕਿਤਾਬਾਂ 'ਚ ਪੜ੍ਹਾਇਆ ਜਾਂਦਾ ਵੀ India ਦੁਸ਼ਮਣ ਹੈ, India ਨੇ ਐਂ ਕਰਿਆ, ਆਪਾਂ India ਤੋਂ ਲੜਾਈਆਂ ਜਿੱਤ ਗਏ। ਸਭ ਨੂੰ ਪਤਾ ਵੀ ਕਿੰਨੀਆਂ ਲੜਾਈਆਂ ਹੋਈਆਂ ਸੀ, ਕਿੰਨੀਆਂ ਕੌਣ ਜਿੱਤਿਆ ਸੀਗਾ। ਤੇ ਅੱਛਾ ਦੂਜੀ ਗੱਲ, ਆਪਣੇ India ਦਾ Primeminister ਕਹਿੰਦਾ ਹੁੰਦਾ, ਜਿਹੜੀ ਗੱਲ ਮੈਨੂੰ ਵਧੀਆ ਲੱਗੀ, ਵਧੀਆ ਨੂੰ ਵਧੀਆ ਆਖਾਂਗੇ, ਉਹ ਆਂਹਦਾ ਹੁੰਦਾ ਵੀ ਚਲੋ ਆਪਾਂ ਅੱਜ ਤੋਂ ਲੜਾਈ ਸ਼ੁਰੂ ਕਰਦੇ ਹਾਂ ਤਰੱਕੀ ਦੀ, ਤੁਸੀਂ ਸ਼ੁਰੂ ਕਰੋ ਉੱਧਰੋਂ ਅਸੀਂ ਸ਼ੁਰੂ ਕਰਦੇ, ਦੇਖਦੇ ਹਾਂ ਕਿਹੜਾ ਅੱਗੇ ਲੰਘਦਾ। Pakistan ਦੇ ਵਿੱਚ ਬਾਈ ਜੀ ਸੂਈ ਤੱਕ ਚਾਈਨਾ ਤੋਂ ਆਉਂਦੀ ਹੈ, ਆਪਦੀ ਇਹਨਾਂ ਦੇ ਕੋਈ ਵੀ ਚੀਜ਼ ਨਹੀਂ ਗੀ। ਹੁਣ ਅੰਗੂਰ ਹੈ, ਅੰਗੂਰ ਉੱਥੇ 1600 ਰੁਪਏ ਕਿੱਲੋ ਹੈ। ਜੇ ਆਪਣੇ ਕਰੰਸੀ ਚੱਲ ਮੰਨਦੇ ਆਪਣੀ ਜ਼ਿਆਦਾ ਹੈ, ਪਰ ਯਾਰ ਇੰਨਾ ਵੀ ਨਹੀਂ ਫਰਕ ਹੁੰਦਾ। ਆਪਣੇ ਤਾਂ ਮੈਨੂੰ ਲੱਗਦਾ ਹੋਊਗਾ ਕਿ 200 ਥੱਲੇ ਥੱਲੇ ਅੰਗੂਰ, ਉੱਥੇ ਬਾਈ ਜੀ 1600 ਰੁਪਏ ਕਿੱਲੋ। ਆਲਟੋ ਕਾਰ 30-32 ਲੱਖ ਦੀ ਹੈ, ਆ ਮਰੂਤੀ ਲੱਖਾਂ 'ਚ ਹੈ, ਮਰੂਤੀ 800 ਉੱਤੇ ਮਹਿਰਾਨ ਆਦੇ ਹੈ। ਤੇ ਮੋਟਰਸਾਈਕਲ ਜਿਹੜੇ ਆਪਣੇ ਬਹੁਤ ਸਾਲਾਂ ਦੇ ਬੰਦ ਹੋਏ ਆ, ਸੀਟੀ 100 ਨਹੀਂ ਹੁੰਦੇ ਸੀ ਪੁਰਾਣੇ ਆਪਣੇ, ਉਹ 2.5-2.5 3-3 ਲੱਖ ਦੇ ਆ। ਦੇਖ ਲਓ ਤੁਸੀਂ ਕੀ ਹਾਲਾਤ ਹੋਏ ਪਏ ਆ, ਆਟੇ ਤੱਕ ਦੀ ਮੁਸ਼ਕਲ ਹੋਈ ਪਈ ਕਈ ਥਾਵਾਂ ਤੇ ਤਾਂ।
ਤੇ ਫਿਰ ਵੀ ਪਤਾ ਨਹੀਂ ਕਿਉਂ ਸਾਰਾ ਦਿਨ ਅਸਲ ਇਹ ਨਾ ਦੂਜਿਆਂ ਦਾ ਭੰਡੀ ਪ੍ਰਚਾਰ ਬਾਹਲਾ ਕਰਦੇ ਆ, ਤਾਂ ਕਰਕੇ ਇਹ ਚੀਜ਼ ਬਹੁਤ ਮਾੜੀ ਹੈ। ਸਹੀ ਬੰਦੇ ਨੂੰ ਸਹੀ ਆਖੋ, ਸਾਰਿਆਂ ਦੀ ਇੱਜ਼ਤ ਕਰੋ। ਹਾਂ, ਕਈ ਬੰਦੇ ਹੈਗੇ ਬਹੁਤ ਚੰਗੇ ਆ, ਬੜੀ ਇੱਜ਼ਤ ਕਰਦੇ ਆ। ਬਾਕੀ ਆਪਣੇ ਸਰਦਾਰ ਭਾਈਆਂ ਦੀ ਤਾਂ ਕਿਉਂਕਿ ਆਪਣਾ ਸਾਰਾ ਕੁਝ ਹੈ ਹੀ ਉੱਧਰ ਲਾਹੌਰ ਦੇ ਵਿੱਚ, ਜਿਵੇਂ ਨਨਕਾਣਾ ਸਾਹਿਬ ਹੈ ਜਾਂ ਆਪਣੇ ਹੋਰ ਗੁਰੂ ਘਰ ਹੈ ਮਹਾਰਾਜਾ ਰਣਜੀਤ ਸਿੰਘ, ਤਾਂ ਕਰਕੇ ਉੱਥੇ ਹੁਣ ਕਈ ਤਾਂ ਬੰਦੇ ਏਡੇ ਚੰਗੇ ਆ ਵੀ ਯਕੀਨ ਮੰਨੋਗੇ ਤੁਸੀਂ ਵੀ ਆਪਣੇ ਤੋਂ ਪੈਸਾ ਨਹੀਂ ਲੈਂਦੇਗੇ। ਪੱਗ ਵੇਖ ਲੈਣ ਨਾ ਛੇਤੀ ਕਿਤੇ ਜਿਹੜੇ ਪੁਲਿਸ ਵਾਲੇ ਭਾਈ ਆਪਣੇ, ਉਹ ਵੀ ਵਿਚਾਰੇ ਕੁਛ ਨਹੀਂ, ਮਤਲਬ ਵਧੀਆ ਇੱਜ਼ਤ ਕਰਦੇ ਆ। ਇੱਥੋਂ ਤੱਕ ਇਮੀਗ੍ਰੇਸ਼ਨ 'ਤੇ ਵੀ ਆਪਾਂ ਨੂੰ ਚਾਹ ਪਾਣੀ ਪਿਆਇਆ ਜਾਂਦਾ ਵਧੀਆ, ਕੋਈ ਜ਼ਿਆਦਾ ਚੈਕਿੰਗ ਨਹੀਂ ਕਰਦੇ ਆਪਣੇ ਭਰਾਵਾਂ ਦੀ, ਵੀ ਇੰਨਾ ਮਾਣ ਤਾਣ ਕਰਦੇ ਆ ਉਹ Punjabi ਹੋਣ ਦੇ ਨਾਤੇ। ਕਈ ਬੰਦੇ ਚੰਗੇ ਵੀ ਆ, ਪਰ ਕਈ ਬਹੁਤ ਜ਼ਿਆਦੇ ਆ। ਜਿਵੇਂ ਆਪਣੇ ਜੇ 5% ਆ ਨਾ, ਉਹਨਾਂ ਦੇ ਤਾਂ ਬਾਈ ਜੀ 50 ਤੋਂ ਵੱਧ ਆ ਕੱਚੜਾ, ਜਿਹੜੇ ਉਹੀ ਮਾੜਾ ਆਖੀ ਜਾਣਗੇ ਬਿਨਾਂ ਗੱਲ ਤੋਂ। ਇਹ ਚੀਜ਼ਾਂ ਬਹੁਤ ਮਾੜੀਆਂ, ਇਹ ਚੀਜ਼ਾਂ ਦੇਸ਼ ਨੂੰ ਪਿੱਛੇ ਲੈ ਕੇ ਜਾਂਦੀਆਂ। ਅੱਜ ਤੁਸੀਂ ਹਾਲਾਤ ਵੇਖ ਲਓ Pakistan ਦੇ ਕੀ ਹੋਏ ਪਏ ਆ। ਉਹਨਾਂ ਦਾ ਪਾਸਪੋਰਟ ਇੰਨਾ ਜ਼ਿਆਦਾ ਡਾਊਨ ਜਾ ਵੜਿਆ, ਗੱਲਾਂ ਹੀ ਛੱਡ ਦਿਓ। ਇੱਥੋਂ ਤੱਕ ਕਿ ਦੁਬਈ ਨੇ ਵੀਜ਼ੇ ਦੇਣੇ ਬੰਦ ਕਰਤੇ, ਨਾਲੇ ਮੁਸਲਿਮ ਕੰਟਰੀ ਹੈ ਦੁਬਈ। ਇੰਨੇ ਮਾੜੇ ਹਾਲਾਤ ਹੈ। ਇੱਥੋਂ ਤੱਕ ਕਿ ਜਿਵੇਂ ਹੁਣ ਆਪਾਂ ਜਾਂਦੇ ਹਾਂ ਕਿਤੇ ਅਮਰੀਕਾ ਜਾਂ ਕਿਤੇ ਵੀ ਜਾਂਦੇ ਹਾਂ, ਜਾਂ ਕੋਈ ਚੱਲ ਅਮਰੀਕਾ ਦਾ ਬੜਾ ਵੱਡਾ ਦੇਸ਼ ਆ ਗਿਆ, ਕਿਤੇ ਹੋਰ ਜਾ ਵੜੋ, ਆਪਣੀ ਚੈਕਿੰਗ ਸਭ ਤੋਂ ਘੱਟ ਹੁੰਦੀ India ਦੀ Pakistan ਦੇ ਮੁਕਾਬਲੇ। ਤੇ Pakistan ਵਾਲੇ ਤਾਂ ਬਹੁਤ ਜ਼ਿਆਦਾ ਕਰਦੇ ਆ, ਹਰੇਕ ਥਾਂ ਉਹ ਰੌਲਾ ਪਾਉਂਦੇ ਆ ਵੀ India ਨੂੰ ਵੀ ਪਹਿਲ ਤੇ ਆਧਾਰ 'ਤੇ ਚੈੱਕ ਕਰਦੇ ਆ, ਸਾਨੂੰ ਬੀ ਗ੍ਰੇਡ ਟਰੀਟ ਕਰਦੇ ਆ। ਦੇਖ ਲਓ, ਇਹ ਸਾਰਾ ਕੁਝ ਹੋਇਆ ਇਹਨਾਂ ਦੇ ਲੀਡਰਾਂ ਕਰਕੇ। ਲੀਡਰਾਂ ਨੇ ਤਾਂ ਬਈ ਘਰ ਭਰ ਲਿਆ ਉਹਦੇ, ਲੰਡਨ ਕੋਠੀਆਂ ਲਈ ਬੈਠੇ ਆ। ਪਿੱਛੇ ਰਹੇ ਜੀ ਇਹਨਾਂ ਦੇ ਨਵਾਜ਼ ਸ਼ਰੀਫ, ਉਦੋਂ ਬਾਅਦ ਬਣਿਆ ਜੀ ਇਹਦਾ ਭਰਾ ਸ਼ਹਿਬਾਜ਼ ਸ਼ਰੀਫ, ਜਦੋਂ imrankhan ਨੂੰ ਗੱਦੀ ਤੋਂ ਲਾਹਿਆ ਗਿਆ ਸੀਗਾ। ਤੇ ਜਦੋਂ ਮਤਲਬ ਪਤਾ ਲੱਗ ਗਿਆ imrankhan ਦੀ ਸਰਕਾਰ ਬਣਨ ਵਾਲੀ, imrankhan ਨੇ ਪਹਿਲੇ ਕਹਿਤਾ ਜਿਹੜੇ ਚੋਰ ਚੂਰ ਹੈ, ਉਹਨੇ ਪਹਿਲੇ ਕਹਿਤਾ ਸੀਗਾ ਵੀ ਜਿਹੜੇ ਚੋਰ ਚੂਰ ਹੈ ਚੱਕ ਕੇ ਮੈਂ ਸਿੱਟੂਗਾ ਅੰਦਰ। ਉਹ ਵੀ ਬਿਮਾਰੀ ਦਾ ਬਹਾਨਾ ਲਾ ਕੇ ਲੰਡਨ ਜਾ ਵੜਿਆ। ਉਦੋਂ ਬਾਹਰ ਆਇਆ ਜਦੋਂ imrankhan ਨੂੰ ਅੰਦਰ ਕਰਤਾ। ਦੇਖ ਲਓ ਕਿੰਨੇ ਸਾਲਾਂ ਬਾਅਦ। ਇਹੋ ਜਿਹਾ ਰੂਲ ਆ ਉੱਥੇ, ਸਮਝ ਨਹੀਂ ਆਉਂਦੀ। ਮਿੰਟ 'ਚ ਕਿਸੇ ਨੂੰ ਮਾਫ ਕਰ ਦਿੰਦੇ ਆ ਨਾ ਬਈ ਉਹ ਜੱਜ ਕਿਸੇ ਦੀ ਆਪਣੇ ਕੋਰਟ ਦੀ ਸੁਣਨ, ਨਾ ਕਿਸੇ ਹੋਰ ਦੀ ਸੁਣਨ, ਮਨ ਮਰਜ਼ੀ ਕਰਦੇ ਆ ਆਪਦੀ। ਬਾਕੀ ਦੂਜੀ ਗੱਲ ਦੋਸਤੋ ਆਏਂ ਆ ਵੀ ਉੱਥੇ ਮਿਲਟਰੀ ਰਾਜ ਹੈ। ਜਿਵੇਂ ਆਪਣੇ ਤਾਂ ਚਲੋ ਸਰਕਾਰਾਂ ਚਲਾਉਂਦੀਆਂ ਗੀਆਂ, 5 ਸਾਲ ਬਾਅਦ ਡਰ ਹੁੰਦਾ ਬਦਲਣ ਦਾ, ਉੱਥੇ ਮਿਲਟਰੀ ਰਾਜ ਹੈ, ਜਿਹੜਾ ਸਭ ਤੋਂ ਵੱਡੀ ਗੱਲ ਹੈ। ਤੇ ਆਪਾਂ ਤਾਂ ਇਹੀ ਦੁਆ ਕਰਦੇ ਹਾਂ ਵੀ ਚਲੋ ਜਿਵੇਂ ਮਰਜ਼ੀ ਹੈ, ਗੁਆਂਢੀ ਮੁਲਕ ਹੈ ਤੇ ਪਰਮਾਤਮਾ ਕਰਕੇ ਵਿਚਾਰਿਆਂ ਦੇ ਹਾਲਾਤ ਠੀਕ ਹੋਣ, ਪਰ ਉਹ ਸਿਆਣੇ ਹੋਣ, ਪਿਆਰ ਨਾਲ ਰਹਿਣਾ ਸਿੱਖਣ। ਇਹਨਾਂ ਕੰਮਾਂ 'ਚ ਕੁਛ ਨਹੀਂ ਪਿਆ, ਆਪਦੇ ਭਰਾ ਨੂੰ ਵੇਖ ਕੇ ਅੱਗੇ ਵਧਣ। India ਅੱਜ ਬਹੁਤ ਤਰੱਕੀ ਕਰ ਰਿਹਾ ਤੇ ਉਹ ਵੀ ਤਰੱਕੀ ਕਰਨ, ਪਰ ਪਿਆਰ ਨਾਲ ਹੋਵੇ, ਕੁਛ ਐਵੇਂ ਨਹੀਂ ਹੁੰਦਾ। ਬਾਕੀ ਦੋਸਤੋ Video ਜ਼ਿਆਦਾ ਵੱਡੀ ਹੋ ਜੂਗੀ, ਕਹਿਣ ਨੂੰ ਤਾਂ ਬਹੁਤ ਕੁਛ ਹੈ, ਤੇ ਕਿਸੇ ਟਾਈਮ ਵਿਹਲੇ ਟਾਈਮ ਨਾਲ ਆਪਾਂ ਲਾਈਵ ਹੋ ਕੇ ਗੱਲਾਂ ਬਾਤਾਂ ਕਰਾਂਗੇ, ਫਿਰ ਖੁੱਲ੍ਹ ਕੇ ਕਰਾਂਗੇ। ਤੇ ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮਾਫੀ। ਮੇਰਾ ਕੋਈ ਕਿਸੇ ਦੇਸ਼ ਨੂੰ ਜਾਂ ਕਿਸੇ ਦੇ ਲੋਕਾਂ ਨੂੰ ਮਾੜਾ ਕਹਿਣ ਦਾ ਹੱਕ ਨਹੀਂ ਸੀ, ਪਰ ਮੇਰੇ ਦਿਲ 'ਚ ਗੱਲਾਂ ਸੀਗੀਆਂ ਵੀ ਤੁਸੀਂ ਉਸ ਬੰਦੇ ਦੀ ਕਦਰ ਨਹੀਂ ਪਾਈ ਜਿਹਦੀ ਪਾਉਣੀ ਚਾਹੀਦੀ ਤੁਹਾਨੂੰ। ਇਕੱਠੇ ਹੋ ਜਾਓ ਯਾਰ, ਕੀ ਕਹੀਏ ਹੁਣ ਯਾਰ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਯਾਰ ਉਹ ਬੰਦਾ ਤੁਹਾਡੇ ਲਈ ਖੜ੍ਹਾ ਹੈ, ਤੁਸੀਂ ਵੀ ਖੜੋ ਉਹਦੇ ਨਾਲ, ਤੁਹਾਡਾ ਹੱਕ ਬਣਦਾ। ਤੇ ਜਿਹੜੇ ਦੂਜੇ ਮੁਲਕ ਆ ਨਾ, ਜਿਵੇਂ India ਜਾਂ ਹੋਰ ਆ, ਸਾਰਿਆਂ ਨਾਲ ਪਿਆਰ ਬਣਾ ਕੇ ਰੱਖੋ ਯਾਰ। ਪਿਆਰ, ਛੋਟੀ ਜ਼ਿੰਦਗੀ ਹੈ, ਕੀ ਸਾਰਾ ਦਿਨ ਕਰੋੜ 'ਚ ਕੀ ਹੋ ਜੂ ਗੱਲ, ਕੀ ਪਤਾ ਕਦੋਂ ਕੀ ਹੋ ਜੇ। ਮੁਹੱਬਤ ਵੰਡਣੀ ਸਿੱਖੋ, ਪਿਆਰ ਦਿਓ, ਪਿਆਰ ਲਓ। ਬੜੇ ਚੰਗੇ ਲੋਕ ਆ Pakistan 'ਚ ਵੀ, India 'ਚ ਵੀ, ਜਿਹੜੇ ਪਿਆਰ ਵੰਡਦੇ ਆ।
ਤਾਂ ਨਫ਼ਰਤ ਜਦ ਮਰਜ਼ੀ ਪੈਦਾ ਕਰ ਲਓ ਇੱਕ ਦੂਜੇ ਪ੍ਰਤੀ। ਚਲੋ ਬਾਕੀ ਦੋਸਤੋ, ਅੱਜ ਲਈ ਇੰਨਾ ਹੀ। ਕੋਈ ਗਲਤੀ ਫਲਤੀ ਹੋਈ ਹੋਵੇ, ਉਹਦੇ ਲਈ ਮਾਫੀ। ਮਿਲਦੇ ਹਾਂ ਕੱਲ੍ਹ ਨੂੰ। ਓਕੇ ਦੋਸਤੋ, ਬਾਏ ਬਾਏ।